ਨਮਸਕਾਰ ਦੋਸਤੋ, ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ। ਮਕਾਨ ਨਹੀਂ, ਉਹ ਤਾਂ ਬਸ ਚੁੱਪ ਦਾ ਇੱਕ ਗੋਦਾਮ ਸੀ। ਕੰਧਾਂ 'ਤੇ ਹਰਬੰਸ ਦੀਆਂ ਟੰਗੀਆਂ ਤਸਵੀਰਾਂ ਵੀ ਮੇਰੇ ਨਾਲ ਗੱਲ ਨਹੀਂ ਕਰਦੀਆਂ ਸਨ। ਜਦੋਂ ਕਿ ਉਹ ਜਿਉਂਦਾ ਸੀ ਤਾਂ ਕਮਰੇ ਦੀ ਇੱਕ ਵੀ ਕੰਧ ਚੁੱਪ ਨਹੀਂ ਸੀ ਰਹਿੰਦੀ। ਮੈਂ, ਸਰਦਾਰ ਪ੍ਰੀਤਮ ਸਿੰਘ, ਆਪਣੇ ਪੁੱਤ ਹਰਬੰਸ ਦੀ ਬਰਸੀ ਵਾਲੇ ਦਿਨ ਘਰ ਦੇ ਵਿਹੜੇ ਵਿੱਚ ਲੱਗੇ ਨਿੰਮ ਦੇ ਹੇਠਾਂ ਬੈਠਾ ਪੱਥਰ ਦੀ ਮੂਰਤ ਬਣਿਆ ਹੋਇਆ ਸੀ। ਇੱਕ ਸਾਲ ਹੋ ਗਿਆ ਸੀ, ਪਰ ਸਮੇਂ ਦੀ ਸੂਈ ਮੇਰੇ ਲਈ ਉੱਥੇ ਹੀ ਖੜ੍ਹੀ ਸੀ ਜਿੱਥੇ ਉਸਨੇ ਆਖਰੀ ਸਾਹ ਲਿਆ ਸੀ। ਹਰਬੰਸ ਮੇਰਾ ਇੱਕੋ ਇੱਕ ਪੁੱਤ ਸੀ। ਬਚਪਨ ਵਿੱਚ ਉਹ ਮੇਰਾ ਪਰਛਾਵਾਂ ਹੁੰਦਾ ਸੀ, ਪਰ ਜਵਾਨੀ ਵਿੱਚ ਆ ਕੇ ਸਾਡੇ ਰਿਸ਼ਤੇ ਵਿੱਚ ਇੱਕ ਅਜਿਹੀ ਖਾਈ ਬਣ ਗਈ ਜਿਸ ਨੂੰ ਕੋਈ ਪੁਲ ਪਾਰ ਨਹੀਂ ਕਰ ਸਕਿਆ। ਗੱਲ ਮਾਮੂਲੀ ਸੀ। ਉਹ ਸ਼ਹਿਰ ਜਾ ਕੇ ਫੋਟੋਗ੍ਰਾਫੀ ਦਾ ਕੰਮ ਕਰਨਾ ਚਾਹੁੰਦਾ ਸੀ ਤੇ ਮੈਂ ਚਾਹੁੰਦਾ ਸੀ ਕਿ ਉਹ ਖੇਤੀ ਸੰਭਾਲੇ। ਇਹ ਫੋਟੋਆਂ ਤੇਰੀ ਭੁੱਖ ਨਹੀਂ ਮਿਟਾਉਣਗੀਆਂ, ਮੈਂ ਉਸ ਨੂੰ ਚੀਕ ਕੇ ਕਿਹਾ ਸੀ। ਉਸ ਦਿਨ ਉਹ ਬਿਨਾਂ ਕੁਝ ਕਹੇ ਘਰੋਂ ਚਲਾ ਗਿਆ। ਮੈਂ ਸੋਚਿਆ ਸੀ ਗੁੱਸਾ ਠੰਡਾ ਹੋ ਜਾਵੇਗਾ ਤੇ ਉਹ ਮੁੜ ਆਵੇਗਾ, ਪਰ ਉਹ ਕਦੇ ਮੁੜਿਆ ਨਹੀਂ। ਅਗਲੇ ਦਸ ਸਾਲਾਂ ਤੱਕ ਮੈਂ ਉਸ ਦੇ ਗੁੱਸੇ ਨੂੰ ਆਪਣਾ ਹੰਕਾਰ ਬਣਾਈ ਰੱਖਿਆ। ਨਾ ਮੈਂ ਉਸ ਨੂੰ ਫੋਨ ਕੀਤਾ, ਨਾ ਉਸਨੇ। ਸਾਡੀ ਆਖਰੀ ਮੁਲਾਕਾਤ ਬਸ ਇੱਕ ਗੁੱਸੇ ਭਰੀ ਬਹਿਸ ਸੀ। ਫਿਰ ਇੱਕ ਦਿਨ ਉਸਦੇ ਦੋਸਤ ਦਾ ਫੋਨ ਆਇਆ, ਸੜਕ ਹਾਦਸਾ। ਬਸ ਇੱਕੋ ਸ਼ਬਦ ਕੰਨਾਂ ਵਿੱਚ ਗੂੰਜਿਆ, ਆਖਰੀ ਮੁਲਾਕਾਤ। ਜਦੋਂ ਮੈਂ ਭੱਜ ਕੇ ਹਸਪਤਾਲ ਪਹੁੰਚਿਆ ਤਾਂ ਉਹ ਇੱਕ ਸਫੇਦ ਚਾਦਰ ਹੇਠ ਲੇਟਿਆ ਸੀ। ਉਸ ਦੇ ਹੱਥ ਵਿੱਚ ਇੱਕ ਕੈਮਰਾ ਸੀ ਜਿਸ ਦੀ ਸਕਰੀਨ ਉੱਤੇ ਮੇਰੀ, ਮੇਰੀ ਪਤਨੀ ਤੇ ਨਿੰਮ ਦੇ ਦਰੱਖਤ ਦੀ ਤਸਵੀਰ ਲੱਗੀ ਹੋਈ ਸੀ। ਉਹ ਤਸਵੀਰ ਜੋ ਉਸਨੇ ਗੁੱਸੇ ਵਿੱਚ ਜਾਣ ਤੋਂ ਇੱਕ ਰਾਤ ਪਹਿਲਾਂ ਖਿੱਚੀ ਸੀ। ਉਸਨੇ ਮੈਨੂੰ ਦਿਖਾਉਣ ਲਈ ਇਹ ਤਸਵੀਰ ਸੰਭਾਲ ਕੇ ਰੱਖੀ ਸੀ, ਜਿਸ ਨੂੰ ਮੈਂ ਕਦੇ ਦੇਖਿਆ ਹੀ ਨਹੀਂ ਸੀ। ਉਸ ਪਲ ਮੇਰਾ ਹੰਕਾਰ ਟੁੱਟ ਕੇ ਰੇਤ ਵਾਂਗ ਖਿੱਲਰ ਗਿਆ। ਮੈਂ ਝੁਕਿਆ, ਉਸ ਦੀ ਠੰਡੀ ਹਥੇਲੀ ਨੂੰ ਛੂਹਿਆ ਤੇ ਪਹਿਲੀ ਵਾਰ ਆਪਣੇ ਪੁੱਤ ਨੂੰ ਕਿਹਾ, ਮਾਫ਼ ਕਰ ਦੇ ਪੁੱਤ, ਮੈਂ ਤੇਰੀ ਕਲਾ ਨੂੰ ਨਹੀਂ ਸਮਝ ਸਕਿਆ। ਪਰ ਉਸ ਚੁੱਪ ਕਮਰੇ ਵਿੱਚ ਮੇਰੇ ਅੱਥਰੂਆਂ ਦਾ ਕੋਈ ਜਵਾਬ ਨਹੀਂ ਸੀ। ਅੱਜ ਨਿੰਮ ਦੇ ਹੇਠਾਂ ਬੈਠਾ ਮੈਂ ਆਪਣੇ ਆਪ ਨੂੰ ਰੋਜ਼ ਇਹੋ ਸਵਾਲ ਕਰਦਾ ਹਾਂ ਕਿ ਮੇਰਾ ਹੰਕਾਰ ਮੇਰੇ ਪੁੱਤ ਦੇ ਪਿਆਰ ਨਾਲੋਂ ਵੱਡਾ ਸੀ? ਜਵਾਬ ਹਮੇਸ਼ਾ ਇੱਕੋ ਹੁੰਦਾ ਹੈ, ਨਹੀਂ। ਇਸ ਲਈ ਹਰ ਬਰਸੀ 'ਤੇ ਮੈਂ ਉਸ ਦੀ ਕਬਰ 'ਤੇ ਨਹੀਂ ਜਾਂਦਾ। ਮੈਂ ਬਸ ਘਰ ਆ ਕੇ ਉਹ ਨਿੰਮ ਹੇਠਾਂ ਬੈਠ ਜਾਂਦਾ ਹਾਂ ਜਿਸ ਦੀਆਂ ਛਾਵਾਂ ਨੇ ਸਾਡੀ ਆਖਰੀ ਬਹਿਸ ਸੁਣੀ ਸੀ। ਮੈਂ ਉਮੀਦ ਕਰਦਾ ਹਾਂ ਕਿ ਕਿਤੇ ਨਾ ਕਿਤੇ ਕਿਸੇ ਹੋਰ ਜਹਾਨ ਵਿੱਚ ਮੇਰਾ ਪੁੱਤ ਮੇਰੀ ਚੁੱਪ ਨੂੰ ਸੁਣ ਰਿਹਾ ਹੋਵੇਗਾ ਤੇ ਮੈਨੂੰ ਮਾਫ਼ ਕਰ ਦੇਵੇਗਾ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ kahaniya ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।